ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀ, ਅੱਜ ਦਾ ਮੇਰਾ ਵਿਸ਼ਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ, ਜੈ ਜੈਕਾਰ ਕਰੇ ਸਭ ਕੋਈ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਤ ਨੇ ਜਿਸ ਵੀ ਧਰਤੀ ਉੱਤੇ ਚਰਨ ਪਾਏ, ਉਸ ਥਾਂ ਕਣ ਕਣ ਵਿੱਚ ਗਿਆਨ ਦਾ ਚਾਨਣ ਹੋ ਗਿਆ। ਸਾਲ 1665 ਈਸਵੀ ਦੇ ਛੇਕੜਲੇ ਮਹੀਨਿਆਂ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਪੁਆਧ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਨ ਲਈ ਰਵਾਨਾ ਹੋਏ। ਇਹ ਯਾਤਰਾ ਕੇਵਲ ਕੋਈ ਸਫ਼ਰ ਹੀ ਨਹੀਂ ਸੀ, ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨਾਂ ਦੀਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ, ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ, ਬਿਪਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ, ਸਭ ਨੂੰ ਸਾਂਝੇਵਾਲ ਦਾ ਹੋਕਾ ਦੇਣ, ਕਿਰਤ ਦੀ ਮਹਾਨਤਾ ਸਮਝਾਉਣ, ਵੰਡ ਛਕਣ ਦੀ ਪ੍ਰੇਰਨਾ ਦੇਣ, ਨਾਮ ਜਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ। ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਸ੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ। ਉਸ ਸਮੇਂ ਦੇ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ। ਉੱਥੋਂ ਗੁਰੂ ਜੀ ਭਰਤਪੁਰ ਤੋਂ ਕਨੌਲੀ ਹੁੰਦੇ ਹੋਏ ਰੋਪੜ, ਜਿੱਥੇ ਹੁਣ ਗੁਰਦੁਆਰਾ ਸਦਾ ਬਰਤ ਸਾਹਿਬ ਸਥਿਤ ਹੈ, ਤੇ ਫਿਰ ਬ੍ਰਾਹਮਣ ਮਾਜਰਾ, ਬੂਰ ਮਾਜਰਾ, ਦੁੱਗਰੀ, ਕੁਰਾਲੀ ਹੁੰਦੇ ਹੋਏ ਕੜੂਆਂ ਇੱਕ ਬਾਗ ਵਿੱਚ ਡੇਰੇ ਲਾਏ, ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਹਨ। ਇਹਨਾਂ ਥਾਵਾਂ ਤੇ ਹਰ ਪਿੰਡ, ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖੜੇ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ੀਸ਼ ਕਰਦੇ। ਅਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ੍ਹ ਬਣਾਇਆ ਤੇ ਨਦੀ ਦਾ ਰੁੱਖ ਮੁੜਵਾ ਦਿੱਤਾ। ਉੱਥੋਂ ਆਪ ਜੀ ਰੈਲੋਂ ਪਹੁੰਚੇ ਤੇ ਫਿਰ ਪਿੰਡ ਬਹੇੜ ਨੂੰ ਵੀ ਹੜ੍ਹ ਦੀ ਮਾਰ ਤੋਂ ਬਚਾਇਆ ਤੇ ਮਕਾਰੋਪੁਰ, ਦਾਦੂ ਮਾਜਰਾ, ਪੰਗੜਾਣਾ, ਆਂਕੜ ਹੁੰਦੇ ਹੋਏ ਨੌਲੱਖੇ ਪੁੱਜੇ, ਜਿੱਥੇ ਇੱਕ ਵਣਜਾਰੇ ਨੇ ਆਪ ਨੂੰ 9 ਟਕੇ ਭੇਟ ਕੀਤੇ ਅਤੇ ਕਿਹਾ, "ਇਹ ਤੁੱਛ ਜਿਹੀ ਭੇਟਾ ਹੈ।" ਗੁਰੂ ਜੀ ਨੇ ਫਰਮਾਇਆ, "ਇਹ 9 ਟਕੇ ਨਹੀਂ, ਸਗੋਂ 9 ਲੱਖ ਦੇ ਸਮਾਨ ਹਨ।" ਇਸੇ ਲਈ ਉਸ ਨੂੰ ਪਿੰਡ ਦਾ ਨਾਮ ਨੌਲੱਖਾ ਪੈ ਗਿਆ। ਇੱਥੋਂ ਗੁਰੂ ਜੀ ਟਹਿਲਪੁਰਾ ਹੁੰਦੇ ਹੋਏ ਸੈਫਾਬਾਦ, ਜਿਸ ਨੂੰ ਹੁਣ ਬਹਾਦਰਗੜ੍ਹ ਆਖਦੇ ਹਨ, ਪਹੁੰਚੇ। ਇੱਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ, ਜੋ ਅਗਲਵਾਂਡੀ ਲੈਣ ਆਇਆ। ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਲ, ਅਜੋਕਾ ਪਟਿਆਲਾ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਅਲੋਅਰਖ, ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ। ਇਸ ਜਗ੍ਹਾ ਹੁਣ ਗੁਰੂ ਘਰ ਥੜਾ ਸਾਹਿਬ ਸੁਸ਼ੋਭਿਤ ਹਨ। ਇੱਥੋਂ ਗੁਰੂ ਜੀ ਮੁੱਲੋਵਾਲ ਪਹੁੰਚੇ, ਜਿੱਥੋਂ ਦਾ ਪਾਣੀ ਖਾਰਾ ਸੀ। ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਲਈ ਕਿਹਾ। ਹੁਣ ਇਹ ਪਾਣੀ ਮਿੱਠਾ ਨਿਕਲਿਆ। ਗੁਰੂ ਜੀ ਕੁਛ ਦਿਨ ਇੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ। ਇੱਥੋਂ ਗੁਰੂ ਜੀ ਨੇ ਸੇਖਾਂ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ, ਜਿੱਥੇ ਹੁਣ ਪਿੰਡ ਕੱਟੂ ਹੈ ਅਤੇ ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਉਤਾਰਿਆ ਤੇ ਫਿਰ ਕੱਟੂ ਭੈਣੀ ਫਰਵਾਹੀ ਤੋਂ ਹੰਡਿਆਈਆਂ ਪਹੁੰਚੇ।
ਇਸ ਜਗ੍ਹਾ ਉਸ ਸਮੇਂ ਤਪਾਲੀ ਰੋਗ ਫੈਲਿਆ ਹੋਇਆ ਸੀ। ਇਸ ਨਾਲ ਗਲੇ ਵਿੱਚ ਫੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ ਸੀ। ਗੁਰੂ ਜੀ ਨੇ ਇਸ ਦੇ ਇਲਾਜ ਲਈ ਅਸੀਸ ਦਿੱਤੀ। ਇੱਥੋਂ ਗੁਰੂ ਜੀ ਧੌਲੇ ਵੱਲ ਚੱਲ ਪਏ। ਧੌਲੇ ਹੁਣ ਗੁਰਦੁਆਰਾ ਮਾੜੀਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ। ਗੁਰੂ ਜੀ ਸੋਹੀਵਾਲ ਢਾਬ ਹੁੰਦੇ ਹੋਏ ਭੁੰਦੜ ਪਹੁੰਚੇ। ਇੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਉੱਥੋਂ ਤਪਾ ਦੇ ਫਿਰ ਰੱਲੇ ਤੋਂ ਬਾਹਰਵਾਰ ਡੇਰਾ ਕੀਤਾ। ਕਹਿੰਦੇ ਹਨ ਕਿ ਉੱਥੇ ਹੀ ਸੁਲਤਾਨੀਏ ਦਾ ਭਤੀਜਾ ਜੋਗਾ ਮਸਤ ਰਹਿੰਦਾ ਸੀ। ਗੁਰੂ ਜੀ ਨੇ ਬਚਨ ਕੀਤਾ, ਜੋਗਾ ਆਪਣੇ ਜੋਗਾ, ਭਾਵ ਇਹ ਕਿਸੇ ਦੇ ਕੰਮ ਆਉਣ ਜੋਗਾ ਨਹੀਂ ਹੈ। ਗੁਰੂ ਜੀ ਦੇ ਇਹ ਬਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਆਇਆ। ਗੁਰੂ ਜੀ ਨੇ ਉਸ ਨੂੰ ਕਿਹਾ, ਇੱਥੇ ਨਗਰ ਵਸਾ ਲਵੋ, ਪਿੰਡ ਬਰਕਤ ਵਾਲਾ ਤੇ ਅਜੀਤ ਹੋਵੇਗਾ। ਅੱਜ ਕੱਲ੍ਹ ਇੱਥੇ ਬਹੁਤ ਵੱਡਾ ਪਿੰਡ ਜੋਗਾ ਹੈ, ਜਿਸ ਨੂੰ ਜੋਗਾ ਰੱਲਾ ਵੀ ਆਖਦੇ ਹਨ। ਜੋਗੇ ਨੂੰ ਵਰ ਦੇ ਕੇ ਗੁਰੂ ਜੀ ਭੋਪਾਲ ਨਗਰ ਆਏ, ਜਿੱਥੇ ਪਿੰਡ ਭੁੰਦੜ ਦੀ ਸਾਰੀ ਵਸੋਂ ਦਰਸ਼ਨਾਂ ਲਈ ਆਈ। ਭੋਪਾਲ ਤੋਂ ਖੀਵਾ ਵੱਡਾ ਹੁੰਦੇ ਹੋਏ ਸਮਰਾਵਾ ਨਗਰ ਅਟਕ ਗਏ। ਕਾਬਲ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੀ ਸੰਗਤ ਇੱਥੇ ਆਪ ਜੀ ਨੂੰ ਆ ਮਿਲੀ। ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਇੱਥੇ ਹੀ ਭੀਖੀ ਦਾ ਚੌਧਰੀ ਦੇਸ, ਜੋ ਕਿ ਧਰਮ ਛੱਡ ਕੇ ਸ਼ਰ੍ਹਾ ਅਨੁਸਾਰ ਚੱਲਣ ਲੱਗ ਪਿਆ ਸੀ, ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ, ਜਿਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਨਿਆਂ ਕਰਨ ਦੀ ਸਿੱਖਿਆ ਦਿੱਤੀ। ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੂਆ ਦੇ ਸਿੱਖ ਭਾਈ ਮੁਗਲੂ ਦੇ ਘਰ ਪਹੁੰਚੇ, ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਭਾਗ ਲਿਆ ਸੀ ਅਤੇ ਹੁਣ ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ। ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਅਤੇ ਅੱਗੇ ਪਿੰਡ ਧਲੇਊ ਜਾ ਪੁੱਜੇ। ਦੱਸਿਆ ਜਾਂਦਾ ਹੈ ਕਿ ਇੱਥੇ ਵੀ ਇੱਕ ਸਾਧੂ ਤੁਲਸੀਦਾਸ ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਸੀ। ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚੋਂ ਉੱਚਾ ਹੋਣ ਦਾ ਵੱਲ ਦੱਸਿਆ। ਗੁਰੂ ਜੀ ਸਮਾਣਾ ਸ਼ਾਹਪੁਰ ਦੇ ਲਾਗਲੇ ਪਿੰਡਾਂ ਵਿੱਚ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਕਲਾਂ ਪੁੱਜੇ। ਇਹ ਪਿੰਡ ਧੀਆਂ ਦੇ ਵਪਾਰ ਲਈ ਪ੍ਰਚਲਿਤ ਸੀ। ਗੁਰੂ ਜੀ ਨੇ ਲੋਕਾਂ ਨੂੰ ਅਜਿਹਾ ਕਰਨ ਤੋਂ ਵਰਜਿਆ ਤੇ ਬੱਚਿਆਂ ਨੂੰ ਸਤਿਕਾਰ ਨਾਲ ਵਿਆਹੁਣ ਦਾ ਉਪਦੇਸ਼ ਦਿੱਤਾ। ਇੱਥੋਂ ਆਪ ਜੀ ਖਿਆਲਾ ਖਾਨ ਪਿੰਡ ਮੋੜ ਡਿੱਖ, ਸਾਬੋ ਕੀ ਤਲਵੰਡੀ, ਬਰਾ ਬਛੁਆਣਾ ਤੋਂ ਦਰਿਆ ਸਰਸਵਤੀ ਦਾ ਪੱਤਣ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਠਾਰਨ ਲਈ ਧਮਤਾਨ ਵੱਲ ਚਲੇ ਗਏ। ਧਮਤਾਨ, ਜਿੱਥੇ ਹੁਣ ਗੁਰਦੁਆਰਾ ਧਮਤਾਨ ਸਾਹਿਬ ਸੁਭਾਇਮਾਨ ਹਨ, ਵਿਖੇ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਦੇ ਸਿਪਾਹੀਆਂ ਨੇ ਬੰਦੀ ਬਣਾ ਲਿਆ ਅਤੇ ਦਿੱਲੀ ਲਿਜਾਇਆ ਗਿਆ। ਇਸੇ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ। ਇਸ ਤੋਂ ਪਹਿਲਾਂ ਮੀਰ ਜੁਮਲਾ ਅਧੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀਤਾ ਸੀ, ਜੋ ਅਸਫਲ ਰਿਹਾ ਸੀ। ਅਸਾਮ ਉੱਤੇ ਹਮਲਾ ਮੌਤ ਸਹੇੜਨ ਤੋਂ ਘੱਟ ਨਹੀਂ ਸੀ। ਰਾਜਾ ਰਾਮ ਸਿੰਘ ਨੂੰ ਇਸ ਚਿੰਤਾ ਵਿੱਚ ਵੇਖ ਕੇ ਉਸਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੋਂ ਮਦਦ ਲੈਣ ਲਈ ਕਿਹਾ।
ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰੇਸ਼ਾਨੀ ਦੱਸੀ ਅਤੇ ਗੁਰੂ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਅੱਗੇ ਗੁਰੂ ਜੀ ਨੂੰ ਰਿਹਾਅ ਕਰਨ ਦੀ ਬੇਨਤੀ ਕੀਤੀ। ਗੁਰੂ ਸਾਹਿਬ ਜੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲ ਪਏ। ਆਪ ਮਥੁਰਾ, ਆਗਰਾ, ਇਟਾਵਾ, ਕਾਨਪੁਰ, ਲਖਨਊ, ਫਤਿਹਪੁਰ ਆਦਿ ਸ਼ਹਿਰਾਂ ਵਿੱਚੋਂ ਹੀ ਹੁੰਦੇ ਹੋਏ ਇਲਾਹਾਬਾਦ ਪਹੁੰਚੇ ਤੇ ਇੱਥੋਂ ਕੁਝ ਸਮਾਂ ਰਹੇ, ਜਿੱਥੇ ਅੱਜਕੱਲ੍ਹ ਗੁਰਦੁਆਰਾ ਸਾਹਿਬ ਸਥਾਪਤ ਹਨ। ਇਲਾਹਾਬਾਦ ਦੇ ਪਿੱਛੋਂ ਮਿਰਜ਼ਾਪੁਰ ਹੁੰਦੇ ਹੋਏ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਨਾਰਸ ਪਹੁੰਚੇ, ਜਿੱਥੇ ਉਹ 2 ਹਫ਼ਤੇ ਰਹੇ। ਇੱਥੇ ਯਾਦਗਾਰ ਵਜੋਂ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਨਾਮ ਗੁਰਦੁਆਰਾ ਨੀਚੀ ਬਾਗ ਬੜੀ ਸੰਗਤ ਸਾਹਿਬ ਹੈ। ਬਨਾਰਸ ਤੋਂ ਗੁਰੂ ਜੀ ਸਾਸਾਰਾਮ ਗਏ। ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਫੱਗੂ ਮੱਲ ਰਹਿੰਦਾ ਸੀ। ਸਾਸਾਰਾਮ ਸ਼ਹਿਰ ਵਿੱਚ ਅੱਜ ਕੱਲ੍ਹ ਤਿੰਨ ਗੁਰਦੁਆਰੇ ਸਥਾਪਤ ਹਨ। ਗੁਰੂ ਜੀ ਸਾਸਾਰਾਮ ਤੋਂ ਬੋਧ ਗਿਆ, ਜੋ ਕਿ ਬੁੱਧ ਅਤੇ ਹਿੰਦੂ ਧਰਮਾਂ ਦਾ ਵੱਡਾ ਕੇਂਦਰ ਸੀ, ਹੁੰਦੇ ਹੋਏ ਪਟਨਾ ਪਹੁੰਚੇ। ਇੱਥੇ ਮਾਤਾ ਗੁਜਰੀ ਜੀ ਤੇ ਪਰਿਵਾਰ ਦੇ ਹੋਰ ਮੈਂਬਰ, ਜਿਵੇਂ ਕਿ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦੇ ਭਰਾਤਾ ਕਿਰਪਾਲ ਚੰਦ ਜੀ ਆਦਿ ਨੂੰ ਇੱਥੇ ਹੀ ਛੱਡ ਕੇ ਢਾਕਾ ਵੱਲ ਚਲੇ ਗਏ। ਮਾਤਾ ਗੁਜਰੀ ਜੀ ਨੇ ਬਾਅਦ ਵਿੱਚ ਇਸੇ ਸਥਾਨ ਤੇ ਬਾਲਕ ਗੋਬਿੰਦ ਰਾਏ ਜੀ ਨੂੰ ਜਨਮ ਦਿੱਤਾ, ਜੋ ਕਿ ਬਾਅਦ ਵਿੱਚ ਸ਼੍ਰੀ ਦਸ਼ਮੇਸ਼ ਗੁਰੂ ਸਿੰਘ ਜੀ ਕਹਾਏ। ਅਸਾਮ ਵੱਲ ਜਾਂਦੇ ਹੋਇਆਂ ਰਾਜਾ ਰਾਮ ਸਿੰਘ ਵੀ ਪਟਨਾ ਵਿਖੇ ਹੀ ਨੌਵੇਂ ਪਾਤਸ਼ਾਹ ਨੂੰ ਮਿਲਿਆ ਅਤੇ ਉਸਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਬੇਨਤੀ ਕੀਤੀ, ਜਿਸ ਪਿੱਛੋਂ ਆਪ ਢਾਕੇ ਵੱਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਮੁੰਗੇਰ ਪਹੁੰਚੇ। ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਥਿਤ ਹਨ, ਜਿੱਥੇ ਇੱਕ ਪੁਰਾਣਾ ਮੰਜਾ ਵੀ ਹੈ, ਜਿਸ ਉੱਤੇ ਗੁਰੂ ਸਾਹਿਬ ਜੀ ਆਰਾਮ ਕਰਿਆ ਕਰਦੇ ਸਨ। ਮੁੰਗੇਰ ਤੋਂ ਭਾਗਲਪੁਰ ਹੁੰਦੇ ਹੋਏ ਗੁਰੂ ਜੀ ਕੰਤ ਨਗਰ ਪਹੁੰਚੇ ਅਤੇ ਉੱਥੋਂ ਅੱਗੇ ਰਾਜ ਮਹਿਲ ਪੁੱਜੇ। ਇਸ ਸਥਾਨ ਉੱਤੇ ਸ਼੍ਰੀ ਗੁਰੂ ਨਾਨਕ ਸਾਹਿਬ ਵੀ ਆਪਣੀ ਉਦਾਸੀ ਦੌਰਾਨ ਆਏ ਸਨ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ 3 ਦਿਨ ਰਾਜ ਮਹਿਲ ਠਹਿਰੇ। ਇੱਥੋਂ ਗੁਰੂ ਜੀ ਮਾਲਦਾ, ਮੁਰਸ਼ਿਦਾਬਾਦ ਆਦਿ ਹੁੰਦੇ ਹੋਏ ਢਾਕਾ ਪਹੁੰਚੇ। ਢਾਕਾ ਤੋਂ ਗੁਰੂ ਸਾਹਿਬ ਜੀ ਰਾਜਾ ਰਾਮ ਸਿੰਘ ਨਾਲ ਅਸਾਮ ਵੱਲ ਗਏ ਤੇ ਧੁਬਰੀ ਪਹੁੰਚੇ। ਅਸਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਦੀਆਂ ਸੈਨਾਵਾਂ ਵਿੱਚ ਬੜਾ ਘਮਸਾਨ ਦਾ ਯੁੱਧ ਹੋ ਚੁੱਕਾ ਸੀ, ਜਿਸ ਉਪਰੰਤ ਗੁਰੂ ਜੀ ਦੀ ਸਾਲਿਸੀ ਸਦਕਾ ਦੋਨੋਂ ਰਾਜਿਆਂ ਵਿੱਚ ਸੁਲ੍ਹਾ ਹੋਈ। ਰਾਜਾ ਚੱਕਰਧਵਜ ਸਿੰਘ ਦੇ ਸੱਦੇ ਤੇ ਗੁਰੂ ਜੀ ਗੁਹਾਟੀ ਤੇ ਤੇਜਪੁਰ ਗਏ। ਉੱਥੋਂ ਗੁਰੂ ਸਾਹਿਬ ਜੀ ਢਾਕਾ, ਮਿਦਨਾਪੁਰ, ਬਾਲੇਸ਼ਵਰ, ਰੂਪਸਾ, ਬਿਸ਼ਨਪੁਰ, ਬਾਂਕੁਰਾ, ਗੋਮੋਹ ਤੋਂ ਗਇਆ ਰਾਹੀਂ ਵਾਪਸ ਪਟਨਾ ਪਹੁੰਚੇ। ਇਹ ਯਾਤਰਾ ਕੇਵਲ ਧਰਤੀ ਤੇ ਰਾਹਾਂ ਦੀ ਨਹੀਂ ਸੀ, ਇਹ ਤਾਂ ਮਨੁੱਖਤਾ ਦੇ ਦਿਲਾਂ ਦੇ ਰਾਹ ਖੋਲ੍ਹਣ ਵਾਲੀ ਸੀ। ਹਰ ਪਿੰਡ, ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨਾਂ ਨੂੰ ਹਰ ਰੋਜ਼ ਨਤਮਸਤਕ ਹੋ ਜੈ ਜੈਕਾਰ ਕਰ ਰਹੇ ਹਨ।